ਆਸਾ ਮਹੱਲਾ ਪਹਿਲਾ। ਜੇਤਾ ਸ਼ਬਦ ਸੁਰਤ ਤੁਨ ਤੇਤੀ, ਜੇਤਾ ਰੂਪ ਕਾਇਆ ਤੇਰੀ। ਤੂੰ ਆਪੇ ਰਸਣਾ ਆਪੇ ਬਸਣਾ, ਅਵਰ ਨ ਦੂਜਾ ਕਹੋ ਮਾਹੀ। ਜੇਤਾ ਸ਼ਬਦ ਸੁਰਤ ਤੁਨ ਤੇਤੀ, ਜੇਤਾ ਰੂਪ ਕਾਇਆ ਤੇਰੀ। ਤੂੰ ਆਪੇ ਰਸਣਾ ਆਪੇ ਬਸਣਾ, ਅਵਰ ਨ ਦੂਜਾ ਕਹੋ ਮਾਹੀ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ ਰਹਾਉ। ਆਪੇ ਮਾਰੇ ਆਪੇ ਛੋਡੇ, ਆਪੇ ਲੇਵੇ ਦੇ। ਆਪੇ ਵੇਖੈ ਆਪੇ ਵਿਗਸੈ, ਆਪੇ ਨਦਰ ਕਰੀ। ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨ ਕਰਨਾ ਜਾਈ। ਜੈਸਾ ਵਰਤੇ ਤੈਸੋ ਕਹੀਐ, ਸਭ ਤੇਰੀ ਵਡਿਆਈ। ਕਲ ਕਲਵਾਣੀ ਮਾਇਆ ਮਦ ਮੀਟਾ, ਮਨ ਮਤਵਾਨਾ ਪੀਵਤ ਰਹੀ। ਆਪੇ ਰੂਪ ਕਰੇ ਬੋਪਾਤੀ, ਨਾਨਕ ਬਪੜਾ ਏਵ ਕਹੀ। ਆਸਾ ਮੋਹਲਾ ਪਹਿਲਾ। ਵਾਜਾ ਮਹਤ ਪਖਾਵੋ ਪਾਉ, ਹੋਏ ਆਨੰਦ ਸਦਾ ਮਨ ਚਾਉ। ਇਹਾ ਭਗਤ ਇਹੋ ਤਪ ਤਾਉ, ਇਤ ਰੰਗ ਨਾਚੋ ਰਖ ਰਖ ਪਾਉ। ਪੂਰੇ ਤਾਹਲ ਜਾਣੇ ਸਲਾਹ, ਹੋਰ ਨੱਚਣਾ ਖੁਸ਼ੀਆਂ ਮਨ ਮਾਹ ਰਹਾ। ਸਤ ਸੰਤੋਖ ਵਜੇ ਦੋਏ ਤਾਲ, ਪੈਰੀ ਵਾਜਾ ਸਦਾ ਨਿਹਾਲ। ਰਾਗ ਨਾਦ ਨਹੀਂ ਦੂਜਾ ਪਾਉ, ਇਤ ਰੰਗ ਨਾਚੋ ਰਖ ਰਖ ਪਾਓ। ਤੋ ਫੇਰੀ ਹੋਵੇ ਮਨ ਚੀਤ, ਬੈਂਦਾ ਉੱਠਦਿਆਂ ਨੀਤਾ ਨੀਤ। ਲੇਟਣ ਲੇਟ ਜਾਣੇ ਤਨ ਸਵਾਹ, ਇਤ ਰੰਗ ਨਾਚੋ ਰਖ ਰਖ ਪਾਓ।
ਸਿੱਖ ਸਭਾ ਦਿਖਿਆ ਕਾ ਪਾਉ, ਗੁਰਮੁਖ ਸੁਨਣਾ ਸਾਚਾ ਨਾਉ। ਨਾਨਕ ਆਖਣ ਵੇਰਾ ਵੇਰ, ਏਤ ਰੰਗ ਨਾਚੋ ਰਖ ਰਖ ਪੈਰ। ਆਸਾ ਮਹੱਲਾ ਪਹਿਲਾ। ਪਉਣ ਪਾਣੀ ਧਰਤੀ ਸਭ ਧਰਤੀ, ਜਲ ਪਵਣੀ ਕਾ ਬੰਦ ਕੀਆ। ਅੰਧਲੇ ਦੈ ਦਿਸ ਮੂੜ ਕਟਾਇਆ, ਰਾਵਣ ਮਾਹਰ ਕਾ ਵੱਡਾ ਪਿਆ। ਕਿਆ ਉਪਮਾ ਤੇਰੀ ਆਖੀ ਜਾਈ, ਤੂੰ ਸਰਬੇ ਪੂਰ ਰਿਆ ਲਿਵ ਲਾਏ ਰਹਾ। ਜਿਉ ਪਾਏ ਜੁਗਤ ਹੱਥ ਕੀਨੀ, ਕਾਲੀ ਨਤ ਕਿਆ ਵੱਡਾ ਪਿਆ। ਕਿਸ ਤੁ ਪੁਰਖ ਜੋਰ ਕਹੁਣ ਕਹੀਐ, ਸਰਬ ਨਿਰੰਤਰ ਰਵ ਰਹਿਆ। ਨਾਲ ਕੁਟੰਬ ਸਾਤ ਵਰਦਾਤਾ, ਬ੍ਰਹਮਾ ਪਾਲਨ ਸ੍ਰੇਸ਼ਟ ਗਿਆ। ਆਗੇ ਤੰਤ ਨ ਪਾਇਓ ਤਾਂ ਕਾ ਕੰਸ, ਛੇਦ ਕਿਆ ਵੱਡਾ ਭਈਆ। ਰਤਨ ਉਪਾਹੇ ਧਰੇ ਖੀਰ ਮਥਿਆਂ, ਹੋਰ ਪਖਲਾ ਕੇ ਜੇ ਅਸੀਂ ਕੀਆ। ਕਹੇ ਨਾਨਕ ਛਪੇ ਕਿਆ ਛਪਿਆਂ, ਏਕੀ ਏਕੀ ਵੰਡ ਦਿਆ। ਆਸਾ ਮਹੱਲਾ ਪਹਿਲਾ। ਕਰਮ ਕਰਤੂਤ ਬੇਲ ਬਿਸਤਾਰੀ, RAM ਨਾਮ ਫਲ ਹੁਆ। ਤਿਸ ਰੂਪ ਨ ਰੇਖ ਅਨਾਹਦ ਵਾਜੀ, ਸਰਬ ਨਿਰੰਜਣ ਕੀਆ। ਕਰੇ ਵਖਿਆਣ ਜਾਣੇ ਜੇ ਕੋਈ, ਅੰਮ੍ਰਿਤ ਪੀਵੇ ਸੋਈ ਰਹਾਉ। ਜਿਨ ਪਿਆਸੇ ਮਸਤ ਭਏ ਹੈ, ਟੂਟੇ ਬੰਧਨ ਫਾਹੀ। ਜੋਤ ਸਮਾਣੀ ਭੀਤਰ ਤਾਂ, ਛੋਡੇ ਮਾਇਆ ਕੇ ਲਾਹੀ। ਸਰਬ ਜੋਤ ਰੂਪ ਤੇਰਾ ਦੇਖਿਆ, ਸਗਲ ਪਵਨ ਤੇਰੀ ਮਾਇਆ। ਰਾਰੇ ਰੂਪ ਨਰਾਲਮ ਬੈਠਾ, ਨਦਰ ਕਰੇ ਵਿੱਚ ਛਾਇਆ। ਬਿਨਾ ਸ਼ਬਦ ਵਜਾਵੇ ਜੋਗੀ, ਦਰਸ਼ਨ ਰੂਪ ਅਪਾਰਾ। ਸ਼ਬਦ ਅਨਾਹਦ ਸੋ ਸਹਿਰਾਤਾ, ਨਾਨਕ ਕਹੇ ਵਿਚਾਰਾ। ਆਸਾ ਮਹੱਲਾ ਪਹਿਲਾ।
ਮੈਂ ਗੁਣ ਗੱਲਾਂ ਕੇ ਸਿਰ ਭਾਰ, ਗੱਲੀ ਗੱਲਾਂ ਸਿਰਜਣਹਾਰ। ਖਾਣਾ ਪੀਣਾ ਹੱਸਣਾ ਬਾਦ, ਜਬ ਲਗ ਹਿਰਦੇ ਨ ਆਵੇ ਜਾਦ। ਤੋ ਪਰਵਾਹ ਕੇਹੀ ਕਿਆ ਕੀਜੈ, ਜਨਮ ਜਨਮ ਕੇ ਚਲੀਜੈ ਲੀਜੈ ਰਹਾ। ਮਨ ਕੀ ਮਾਤਮ ਤਾਗਲ ਮੱਤਾ, ਜੋ ਕਿਛ ਬੋਲੀਏ ਸਭ ਖਤੋ ਖਤਾ। ਕਿਆ ਮੋਲੇ ਕੀਚੇ ਅਰਦਾਸ, ਪਾਪ ਪੁੰਨ ਦੁਇ ਸਾਖੀ ਪਾਸ। ਜੈਸਾ ਤੂੰ ਕਰੇ ਤੈਸਾ ਕੋ ਹੋਈ, ਤੁਧ ਬਿਨ ਦੂਜਾ ਨਾਹੀ ਕੋਈ। ਜਿਹੀ ਤੁ ਮਤ ਦੇਹੀ ਤੇਹੀ ਕੋ ਪਾਵੈ, ਤੁਧ ਪੇ ਭਾਵੈ ਤਿਵੈ ਚਲਾਵੈ। ਰਾਗ ਰਤਨ ਪਰੀਆਂ ਪਰਵਾਰ, ਤਿਤ ਵਿੱਚ ਉਪਜੇ ਅੰਮ੍ਰਿਤ ਸਾਰ। ਨਾਨਕ ਕਰਤੇ ਕਾਇ ਤਨ ਮਾਲ, ਜੇ ਕੋ ਬੂਝੇ ਹੋ ਵਿਚਾਰ। ਆਸਾ ਮਹੱਲਾ ਪਹਿਲਾ। ਕਰ ਕਿਰਪਾ ਆਪਣੇ ਕਰ ਆਈਆਂ, ਤਾਂ ਮਿਲ ਸਖੀਏ ਕਾਜ ਰਚਾਇਆ। ਖੇਲ ਦੇਖ ਮਨ ਨੰਦ ਪਿਆ, ਸੋ ਵਿਆਵਣ ਆਇਆ। ਗਾਵੋ ਗਾਵਣੋ ਕਾਮਣੀ ਬਬੇਕ ਵਿਚਾਰ, ਹਮਰੇ ਘਰ ਆਇਆ ਜਗ ਜੀਵਨ ਪਧਾਰ ਰਹਾ। ਗੁਰੂ ਦਵਾਰੇ ਹਮਰਾ ਵਿਆਹੋ ਜੇ ਹੋਵਾ, ਜਸ ਮਿਲਿਆ ਤਾਂ ਜਾਣਿਆ। ਤੇ ਲੋਕਾ ਮੈਂ ਸ਼ਬਦ ਰਵਿਆ ਹੈ, ਆਪ ਗਿਆ ਮਨ ਮਾਨਿਆ। ਆਪਣਾ ਕਾਰਜ ਆਪ ਸਵਾਰਿ, ਹੋਰਨ ਕਾਰਜ ਨ ਹੋਈ। ਜਿਤ ਕਾਰਜ ਤਤ ਸੰਤੋਖ ਦਇਆ ਧਰਮ ਹੈ, ਗੁਰਮੁਖ ਬੂਝੇ ਕੋਈ। ਭਣਤ ਨਾਨਕ ਸਭਨਾ ਕਾ ਪਿਰ ਏਕੋ ਸੋਈ, ਜਿਸ ਨੂੰ ਨਦਰ ਕਰੀ ਸਾ ਸੁਹਾਗਣ ਹੋਏ। ਆਸਾ ਮਹੱਲਾ ਪਹਿਲਾ। ਗ੍ਰਹਿ ਬਨ ਸਮਸਰ ਸਹਿਜ ਸੁਭਾਇ, ਦੁਰਮਤ ਗਈ ਭਈ ਕੀਰਤ ਠਾਈ। ਸੱਚ ਪੌੜੀ ਸਾਚੋ ਮੁਖ ਨਾਉ, ਸਤਿਗੁਰ ਸੇਵ ਪਾਈ ਨਿਜ ਥਾਉ। ਮਨ ਚੂਰੇ ਖਟ ਦਰਸ਼ਨ ਜਾਣ, ਸਰਬ ਜੋਤ ਪੂਰਨ ਭਗਵਾਨ ਰਹਾਉ। ਅਧਿਕ ਇਤਿਹਾਸ ਭੇਖ ਬਹੁ ਕਰੇ, ਦੁਖ ਵਿਖਿਆ ਸੁਖ ਤਿਨ ਪਰਹਰੇ। ਕਾਮ ਕ੍ਰੋਧ ਅੰਤਰ ਤਨ ਹਿਰੇ, ਦੁਬਿਧਾ ਛੋੜ ਨਾਮ ਨਿਸਤਰੇ। ਸਹਿਜ ਸਲਾਹਣ ਸਹਿਜ ਆਨੰਦ, ਸਕ ਸੈਨ ਪ੍ਰੇਮ ਪ੍ਰੇਮ ਗੋਵਿੰਦ। ਆਪੇ ਕਰਿਆ ਬਖਸਿੰਦ, ਤਨ ਮਨ ਹਰ ਪੈ ਆਗੈ ਜਿੰਦ। ਝੂਠ ਵਿਕਾਰ ਮਹਾ ਦੁਖ ਦੇ, ਭੇਖ ਵਰਨ ਦੀਸੇ ਸਭ ਖੇ। ਜੋ ਉਪਜੇ ਸੋ ਆਵੇ ਜਾਇ, ਨਾਨਕ ਅਸ ਤਰ ਨਾਮ ਰਜਾਈ। ਜੋ ਉਪਜੇ ਸੋ ਆਵੇ ਜਾਈ, ਨਾਨਕ ਅਸ ਤਰ ਨਾਮ ਰਜਾਈ।